ਅੱਜ ਸਵੇਰ ਤੋਂ ਸ਼ਾਮ ਤੱਕ ਚੰਡੀਗੜ੍ਹ ਦੇ ਵਿੱਚ ਬਹੁਤ ਕੁਝ ਹੋਇਆ। ਦਿੱਲੀ ਕਿਸਾਨ ਮੋਰਚੇ ਵਰਗਾ ਸੀਨ ਨਜ਼ਰ ਆਇਆ। ਟਿੱਕਰੀ ਤੇ ਸਿੰਘੂ ਬਾਰਡਰ ਦੀ ਯਾਦ ਦੁਬਾਰਾ ਆ ਗਈ। ਪੁਲਿਸ ਦੇ ਬੈਰੀਕੇਡ ਉਸੇ ਤਰ੍ਹਾਂ ਤੋੜੇ ਗਏ, ਉਸੇ ਤਰ੍ਹਾਂ ਵੱਡੇ ਵੱਡੇ ਲੋਕਾਂ ਦੇ ਇਕੱਠ ਚੰਡੀਗੜ੍ਹ ਦੇ ਰੋਕਾਂ ਤੋੜਦੇ ਹੋਏ ਚੰਡੀਗੜ੍ਹ ਯੂਨੀਵਰਸਿਟੀ ਵੱਲ ਅੱਗੇ ਵਧੇ ਨੇ। ਔਰ ਫਿਰ ਉੱਥੇ ਕੀ ਕੁਝ ਹੋਇਆ, ਪੂਰੀ ਜਾਣਕਾਰੀ ਤੁਹਾਨੂੰ ਇੱਕ ਇੱਕ ਗੱਲ ਦੀ ਦਿੰਨੇ ਆ। ਕਿਵੇਂ ਬੈਰੀਕੇਡ ਤੋੜੇ ਗਏ, ਕਿਵੇਂ ਲੋਕੀ ਉੱਥੇ ਪਹੁੰਚੇ ਨੇ, ਉੱਥੇ ਕੌਣ-ਕੌਣ ਆਇਆ, ਕੀ ਕੀ ਬੋਲਿਆ ਔਰ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਅੱਜ ਚੰਡੀਗੜ੍ਹ ਦੇ ਵਿੱਚ ਵੱਡੀਆਂ ਘਟਨਾਵਾਂ ਬਣੀਆਂ। ਸਭ ਤੋਂ ਪਹਿਲਾਂ ਅੱਜ ਸਵੇਰ ਤੋਂ ਹੀ ਖਬਰ ਆਉਣੀ ਸ਼ੁਰੂ ਹੋ ਗਈ ਸੀ ਕਿ ਚੰਡੀਗੜ੍ਹ ਪੁਲਿਸ ਨੇ ਬਾਹਰੋਂ ਵੀ ਪੁਲਿਸ ਮੰਗਾ ਕੇ, ਹਰਿਆਣਾ ਦੀ ਪੁਲਿਸ ਦੀ ਵੀ ਮਦਦ ਲੈ ਕੇ ਤੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਵੜਨੋਂ ਰੋਕਣ ਦੇ ਬੜੇ ਪ੍ਰਬੰਧ ਕੀਤੇ ਨੇ। ਇੱਥੋਂ ਤੱਕ ਕਿ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਸੀਗੇ, ਉਹਨਾਂ ਦੇ ਸਾਊਂਡ ਰੋਕੇ ਗਏ, ਟੈਂਟ ਰੋਕੇ ਗਏ। ਪਰ ਇਹ ਸਾਰਾ ਕੁਝ ਨੂੰ ਨਾਕਾਮ ਕਰਦਿਆਂ ਜਿਹੜੇ ਪੰਜਾਬ ਦੇ ਪੰਜਾਬੀ ਲੋਕ ਸੀ ਜਾਂ ਜਿਹੜੇ ਵੀ ਦੇਸ਼ ਭਰ ਦੇ ਇਨਸਾਫ ਪਸੰਦ ਲੋਕ ਸੀਗੇ, ਉਹ ਚੰਡੀਗੜ੍ਹ ਵੀ ਪਹੁੰਚੇ, ਯੂਨੀਵਰਸਿਟੀ ਵੀ ਪਹੁੰਚੇ ਤੇ ਫਿਰ ਕਈ ਥਾਵਾਂ ਦੇ ਉੱਪਰ ਪੁਲਿਸ ਤੇ ਲੋਕਾਂ ਦੀਆਂ ਟੱਕਰਾਂ ਲੱਗਦੀਆਂ ਹੋਈਆਂ ਨਜ਼ਰ ਆਈਆਂ ਨੇ। ਇੱਥੋਂ ਤੱਕ ਲੋਕਤੰਤਰ ਦਾ ਕਤਲ ਪੁਲਿਸ ਨੇ ਕੀਤਾ ਕਿ ਬੱਸਾਂ ਚੋਂ ਲਾਹ ਲਾਹ ਕੇ ਵੀ ਜਿਹੜੇ ਪੱਗਾਂ ਵਾਲੇ ਮੁੰਡੇ ਚੰਡੀਗੜ੍ਹ ਕਿਸੇ ਬੱਸ 'ਚ ਬੈਠੇ ਸੀਗੇ, ਉਹ ਚਾਹੇ ਯੂਨੀਵਰਸਿਟੀ ਨਹੀਂ ਵੀ ਸੀ ਜਾ ਰਹੇ, ਉਹਨਾਂ ਨੂੰ ਵੀ ਲਾਹ ਲਾਹ ਕੇ ਪੁੱਛਿਆ ਗਿਆ, ਇੱਕ ਤਰ੍ਹਾਂ ਜਲੀਲ ਕੀਤਾ ਗਿਆ, ਕਿੱਥੇ ਜਾ ਰਹੇ ਹੋ, ਯੂਨੀਵਰਸਿਟੀ ਤਾਂ ਨਹੀਂ ਜਾ ਰਹੇ? ਤੇ ਜਿਹੜੇ ਯੂਨੀਵਰਸਿਟੀ ਦੇ ਹੀ ਸਟੂਡੈਂਟ ਸੀ, ਉਹਨਾਂ ਕੋਲ I card C university ਦੇ, ਉਹਨਾਂ ਕੁੜੀਆਂ ਨੂੰ ਵੀ ਯੂਨੀਵਰਸਿਟੀ ਦੇ ਗੇਟਾਂ 'ਚ ਨਹੀਂ ਵੜਨ ਦਿੱਤਾ ਗਿਆ। ਯੂਨੀਵਰਸਿਟੀ ਦੇ ਗੇਟ ਬੰਦ ਕੀਤੇ ਗਏ। ਪਰ ਜਿਉਂ ਹੀ ਪੰਜਾਬ ਵੱਲੋਂ ਲੋਕਾਂ ਦਾ ਹੜ੍ਹ ਟੁੱਟ ਕੇ ਗਿਆ ਤਾਂ ਪੰਜਾਬ ਦਾ ਇਹ ਇਤਿਹਾਸ ਰਿਹਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲਾ। ਤਾਂ ਫਿਰ ਜਿੱਥੇ ਸਾਰੇ ਬੈਰੀਕੇਡ ਤੋੜ ਕੇ ਲੋਕ ਪਹੁੰਚੇ, ਉੱਥੇ ਯੂਨੀਵਰਸਿਟੀ ਦੇ ਜਿਹੜੇ ਲਾਏ ਹੋਏ ਗੇਟ ਸੀ, ਉਹ ਵੀ ਲੋਕਾਂ ਨੇ ਤੋੜੇ ਨੇ ਔਰ ਤੋੜ ਕੇ ਫਿਰ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਏ ਨੇ। ਬੜੀ ਦਲੇਰੀ ਵਾਲੀਆਂ ਕਈ ਘਟਨਾਵਾਂ ਵੇਖਣ ਨੂੰ ਮਿਲੀਆਂ, ਜਿੱਥੇ ਪੰਜਾਬ ਦੀਆਂ ਮਾਣਮੱਤੀਆਂ ਧੀਆਂ ਨੇ ਸਿੱਧੀ ਪੁਲਿਸ ਦੇ ਨਾਲ ਭੇੜ ਕੀਤਾ ਔਰ ਚੈਲੰਜ ਕੀਤੇ ਕਿ ਤੁਸੀਂ ਸਾਨੂੰ ਐਦਾਂ ਨਹੀਂ ਰੋਕ ਸਕਦੇ, ਸਾਡੀ ਆਵਾਜ਼ ਨੂੰ ਐਦਾਂ ਨਹੀਂ ਦੱਬ ਸਕਦੇ ਔਰ ਐਡਾ ਧੱਕਾ ਅਸੀਂ ਪੰਜਾਬੀ ਕਦੇ ਬਰਦਾਸ਼ਤ ਕਰਾਂਗੇ ਨਹੀਂ। ਦੂਜੇ ਪਾਸੇ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜੇ ਕਿਸਾਨ ਆਗੂ ਵੀ ਪਹੁੰਚੇ, ਜਿਨ੍ਹਾਂ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਅਰਮਿੰਦਰ ਸਿੰਘ ਪਟਿਆਲਾ ਔਰ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀ ਟੀਮ, ਜਿਨ੍ਹਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਤੋਂ ਲੈ ਕੇ ਹੋਰ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਉੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜਿਨ੍ਹਾਂ ਦੇ ਵਿੱਚ ਜਿਹੜਾ ਐਸਕੇਐਮ ਗੈਰ ਸਿਆਸੀ ਨਾਲ ਸੰਬੰਧਿਤ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਔਰ ਡਕੌਂਦਾ ਜਿਹੜਾ ਧਨੇਰ ਗਰੁੱਪ ਔਰ ਜਿੰਨੀਆਂ ਵੀ ਹੋਰ ਜਥੇਬੰਦੀਆਂ ਨੇ, ਉਗਰਾਹਾਂ ਜਥੇਬੰਦੀ ਵੱਲੋਂ ਵੀ ਖਾਸ ਤੌਰ ਤੇ ਇਸ ਮੋਰਚੇ ਦੀ ਹਮਾਇਤ ਜਿਹੜੀ ਉਹ ਕੀਤੀ ਗਈ। ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਵੀ ਪਹੁੰਚੇ, ਜਿਨ੍ਹਾਂ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਕੁਝ ਮੰਤਰੀ, ਕੁਝ ਐਮਐਲਏ ਤੇ ਕੁਝ ਬੁਲਾਰੇ ਵੀ ਪਹੁੰਚੇ। ਬੀਤੇ ਦਿਨ ਜਦੋਂ ਗਏ ਸੀ ਤਾਂ ਉੱਥੇ ਤਿੱਖਾ ਵਿਰੋਧ ਹੋਇਆ ਸੀ। ਲੋਕਾਂ ਨੇ ਕਿਹਾ ਸੀ ਕਿ ਸੈਂਟਰ ਆਹ ਕੁਛ ਕਰ ਰਹੀ ਆ ਤਾਂ ਪੰਜਾਬ ਸਰਕਾਰ ਇਹਦੇ ਤੇ ਸਟੈਂਡ ਕਿਉਂ ਨਹੀਂ ਲੈਂਦੀ? ਪਰ ਉਸ ਤੋਂ ਬਾਅਦ ਹੁਣ ਅੱਜ ਜਦੋਂ ਉਹ ਆਏ ਤਾਂ ਉਹਨਾਂ ਨੂੰ ਆ ਕੇ ਬੈਠਣ ਦਿੱਤਾ ਗਿਆ। ਕਾਂਗਰਸ ਦੇ ਸੀਨੀਅਰ ਆਗੂ ਵੀ ਉੱਥੇ ਗਏ, ਅਕਾਲੀ ਦਲ ਦੇ ਵੀ ਗਏ। ਇਸ ਤੋਂ ਇਲਾਵਾ ਕੁਝ ਅਮਿਤੋਜ ਮਾਨ ਵਰਗੇ ਲੋਕ ਵੀ ਜਿਹੜੇ ਉੱਥੇ ਗਏ ਨੇ। ਪੰਜਾਬ ਦੇ ਵਿੱਚੋਂ ਹਰ ਉਹ ਵਿਅਕਤੀ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਉਹ ਤਾਂ ਗਿਆ ਹੀ ਹੈ। ਜਿਹੜੇ ਸਿਆਸੀ ਲੋਕ ਨੇ, ਜਿਹੜੇ ਵੱਖ-ਵੱਖ ਤਰ੍ਹਾਂ ਦੀ ਸਿਆਸਤ ਕਰਨ ਲਈ ਕੋਸ਼ਿਸ਼ਾਂ ਕਰਦੇ ਨੇ, ਉਹ ਵੀ ਅੱਜ ਉੱਥੇ ਗਏ ਨੇ। ਤਾਂ ਇਹਦੇ ਦਰਮਿਆਨ ਇੱਕ ਵੱਡੀ ਚਰਚਾ ਕਿ ਪੰਜਾਬ ਦੀ ਹੱਦ ਦੇ ਵਿੱਚ ਹਰਿਆਣਾ ਪੁਲਿਸ ਨੇ ਆ ਕੇ ਬੈਰੀਕੇਡਿੰਗ ਕਰਕੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹਦੇ ਉੱਪਰ ਸੁਖਬੀਰ ਬਾਦਲ ਨੇ ਵੀ ਆਪਣੀ ਪੋਸਟ ਸੋਸ਼ਲ ਮੀਡੀਆ ਤੇ ਪਾਈ। ਸੁਖਬੀਰ ਬਾਦਲ ਨੇ ਵੀ ਕਿਹਾ ਕਿ ਭਗਵੰਤ ਮਾਨ ਸਰਕਾਰ ਦੀ ਇਹ ਵੱਡੀ ਨਾਕਾਮੀ ਹੈ ਕਿ ਹਰਿਆਣੇ ਦੀ ਪੁਲਿਸ ਆ ਕੇ ਹੁਣ ਪੰਜਾਬ ਦੇ ਮੋਹਾਲੀ ਦੇ ਵਿੱਚ ਰੋਕਾਂ ਲਾ ਕੇ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਇਹ ਦੋਸ਼ ਭਗਵੰਤ ਮਾਨ ਸਰਕਾਰ ਤੇ ਲੱਗੇ ਨੇ ਕਿ ਇਹਨਾਂ ਨੇ ਸੈਂਟਰ ਨਾਲ ਮਿਲ ਕੇ ਇਹ ਚੱਲ ਰਹੇ ਨੇ ਔਰ ਉੱਤੋਂ ਉੱਤੋਂ ਵਿਰੋਧ ਕਰ ਰਹੇ ਨੇ। ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦੇ ਬੁਲਾਰਿਆਂ ਨੇ ਤੇ ਪੰਜਾਬ ਪੁਲਿਸ ਦੇ ਜਿਹੜੇ ਡੀਆਈਜੀ ਨਾਨਕ ਸਿੰਘ ਹੈ, ਉਹਨਾਂ ਨੇ ਮੋਹਾਲੀ 'ਚ ਪਹੁੰਚ ਕੇ ਇਹ ਬਿਆਨ ਦਿੱਤੇ ਨੇ ਵੀ ਨਹੀਂ ਜੀ, ਹਰਿਆਣੇ ਵਾਲਿਆਂ ਨੇ ਆਪਣੇ ਏਰੀਏ 'ਚ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਇਲਾਕਿਆਂ 'ਚ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਵੜਨ ਦਿੱਤਾ ਤੇ ਨਾ ਹੀ ਅਸੀਂ ਰੋਕਣ ਦਿੱਤਾ ਹੈ। ਹੁਣ ਇਸ ਤੋਂ ਬਾਅਦ ਸਟੇਜ ਚੱਲੀ, ਜਦੋਂ ਲੱਖਾਂ ਹਜ਼ਾਰਾਂ ਲੋਕ ਜਿਹੜੇ ਆ ਉਹ ਯੂਨੀਵਰਸਿਟੀ 'ਚ ਦਾਖਲ ਹੋਏ ਨੇ ਤਾਂ ਸਟੇਜ ਚੱਲੀ ਹੈ। ਸਟੇਜ ਦੇ ਉੱਪਰੋਂ ਬੁਲਾਰਿਆਂ ਨੇ ਵੱਡੇ ਐਲਾਨ ਕੀਤੇ ਨੇ। ਕਿਹਾ ਗਿਆ ਕਿ ਗੱਲ ਇਕੱਲੀ ਯੂਨੀਵਰਸਿਟੀ ਦੀ ਨਹੀਂ, ਗੱਲ ਪੰਜਾਬ ਪੰਜਾਬੀਅਤ ਦੀ ਹੈ। ਇਹ ਸਟੇਜ ਤੋਂ ਕਿਹਾ ਗਿਆ ਕਿ ਗੱਲ ਪੰਜਾਬ ਦੀ ਗੈਰਤ ਦੀ ਹੈ। ਇਹ ਕਿਹਾ ਗਿਆ ਕਿ ਪਹਿਲਾਂ ਪੰਜਾਬ ਤੋਂ ਚੰਡੀਗੜ੍ਹ ਖੋਹਿਆ, ਫਿਰ ਪੰਜਾਬ ਤੋਂ ਦੂਜੇ ਕਈ ਜ਼ਿਲ੍ਹੇ ਅਲੱਗ ਕਰਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ, ਐਡੀ ਕੁ ਸੂਬੀ ਪੰਜਾਬ ਰਹਿਣ ਦਿੱਤਾ ਤੇ ਉਸ ਤੋਂ ਬਾਅਦ ਫਿਰ ਪੰਜਾਬ ਦੀ ਰਾਜਧਾਨੀ ਖੋਹੀ, ਪੰਜਾਬ ਦੇ ਪਾਣੀ ਖੋਹੇ, ਭਾਖੜਾ ਜਿਹੜਾ ਡੈਮ ਬੀਬੀਐਮਬੀ ਬੀਬੀਐਮਬੀ ਹੈ ਉਹਦੇ ਉੱਪਰ ਕੇਂਦਰ ਨੇ ਕਬਜ਼ਾ ਕਰ ਲਿਆ ਤੇ ਹੁਣ ਪੰਜਾਬ ਦੀਆਂ ਯੂਨੀਵਰਸਿਟੀਆਂ ਨੂੰ ਵੀ ਉਹ ਆਪਣੀ ਮੁੱਠੀ 'ਚ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜਾ ਕਿ ਨਹੀਂ ਹੋਣ ਦਿੱਤਾ ਜਾਏਗਾ।
ਕੇਂਦਰ ਸਰਕਾਰ ਨੇ ਲੋਕਾਂ ਦੇ ਔਰ ਵਿਦਿਆਰਥੀਆਂ ਦੇ ਵਿਰੋਧ ਕਾਰਨ ਪਿਛਲੇ ਦਿਨੀ ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਜਿਹਦੇ ਵਿੱਚ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕੀਤਾ ਗਿਆ, ਪਰ ਅਜੇ ਤੱਕ ਚੋਣਾਂ ਕਰਾਉਣ ਦਾ ਐਲਾਨ ਨਹੀਂ ਕੀਤਾ ਗਿਆ। ਚੋਣਾਂ ਹੁਣ ਤੱਕ ਕਰਵਾ ਲਈਆਂ ਜਾਣੀਆਂ ਚਾਹੀਦੀਆਂ ਸੀ, ਪਰ ਕੋਈ ਡੇਟ ਨਹੀਂ ਸੀ ਦਿੱਤੀ ਤੇ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਸੀ। ਹੁਣ ਕਈ ਲੋਕਾਂ ਨੂੰ ਲੱਗਦਾ ਕਿ ਇਹ ਕਿੱਡੀ ਕੁ ਗੱਲ ਆ। ਗੱਲ ਮਿੱਤਰੋ ਐਡੀ ਆ, ਜਿਵੇਂ ਵੋਟਾਂ ਪਾਉਣ ਵਾਲੀਆਂ ਸਰਕਾਰਾਂ ਚੁਣਨ ਦੀ ਬਜਾਏ ਛੱਡ ਕੇ ਤੇ ਕਿਸੇ ਇੱਕੋ ਬੰਦੇ ਨੂੰ ਮਨਮਰਜ਼ੀ ਦਾ ਰਾਜ ਕਰਨ ਦੀ ਇਜਾਜ਼ਤ ਦੇ ਦਿੱਤੀ ਜਾਵੇ, ਐਵੇਂ ਦਾ ਫੈਸਲਾ ਸੈਨੇਟ ਤੇ ਸਿੰਡੀਕੇਟ ਨੂੰ ਹਟਾਉਣ ਦਾ ਸੀ, ਕਿਉਂਕਿ ਜਿਹੜੇ ਸੈਨੇਟ ਦੇ ਇਕਾਨਵੇਂ ਮੈਂਬਰ ਨੇ ਉਹ ਵੋਟਾਂ ਦੇ ਨਾਲ ਚੁਣ ਕੇ ਜਾਂਦੇ ਸੀ ਤੇ ਉਹਨਾਂ ਨੂੰ ਮਜਬੂਰਨ ਲੋਕਾਂ ਦੀ, ਵਿਦਿਆਰਥੀਆਂ ਦੀ, ਵਿਦਿਆਰਥੀਆਂ ਦੇ ਭਲੇ ਦੀ ਗੱਲ ਕਰਨੀ ਪੈਂਦੀ ਸੀ। ਯੂਨੀਵਰਸਿਟੀ ਦੇ ਫੈਸਲੇ ਸੈਨੇਟ ਚੋਂ ਨਿਕਲਦੇ ਰਹੇ ਨੇ, ਪਰ ਹੁਣ ਇਹਨਾਂ ਨੇ ਇਹ ਸਿਸਟਮ ਲਿਆਉਣ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਉਹ ਇਕਾਨਵੇਂ ਮੈਂਬਰ ਵੋਟਾਂ ਨਾਲ ਚੁਣ ਕੇ ਜਾਂਦੇ ਨੇ, ਉਹਦੀ ਥਾਂ ਤੇ ਹੁਣ ਇਕੱਤੀ ਮੈਂਬਰ ਹੋਣਗੇ ਤੇ ਉਹਨਾਂ ਦੇ ਵਿੱਚੋਂ ਮੈਂਬਰ ਜਿਹੜੇ ਆ ਉਹ ਚੁਣ ਕੇ ਨਹੀਂ ਜਾਣਗੇ, ਉਹ ਸਿੱਧੇ ਨਾਮਜ਼ਦ ਕੀਤੇ ਜਾਣਗੇ। ਜਿਹਨੂੰ ਮਰਜ਼ੀ ਯੂਨੀਵਰਸਿਟੀ ਦਾ ਵੀਸੀ ਤੇ ਜਿਹੜਾ ਚਾਂਸਲਰ ਤੇ ਵਾਈਸ ਚਾਂਸਲਰ ਉਹ ਆਪਦੀ ਮਰਜ਼ੀ ਨਾਲ ਲਾਇਆ ਕਰਨਗੇ ਵੀ ਆ ਆ ਆ ਆ, ਤੇ ਉਹ ਫਿਰ ਫੈਸਲੇ ਕਰਨਗੇ। ਫਿਰ ਜਦੋਂ ਉਹ ਲੋਕਾਂ ਦੀਆਂ ਵੋਟਾਂ ਨਾਲ ਨਹੀਂ ਚੁਣੇ ਹੋਣਗੇ ਤਾਂ ਉਹ ਫਿਰ ਉਹਨਾਂ ਦੀ ਜੀ ਹਜ਼ੂਰੀ ਕਰਨਗੇ ਜਿਨ੍ਹਾਂ ਨੇ ਉਹਨਾਂ ਨੂੰ ਸੈਨੇਟ ਦੇ ਵਿੱਚ ਲਿਆਂਦਾ, ਤਾਂ ਫਿਰ ਉਹ ਫੈਸਲੇ ਲੋਕ ਪੱਖੀ ਕਿਵੇਂ ਕਰ ਸਕਦੇ ਨੇ? ਸੋ ਇਹ ਵੱਡੇ ਸਵਾਲ ਜਿਹੜੇ ਸੀ ਉਹ ਉੱਠੇ ਨੇ। ਅੱਜ ਇੱਕ ਬਹੁਤ ਵੱਡੀ ਖਬਰ ਇਹ ਵੀ ਆਈ ਕਿ ਘਰਾਂ ਦੇ ਵਿੱਚੋਂ ਪੰਜਾਬ ਪੁਲਿਸ ਨੇ ਵੀ ਕੁਝ ਲੋਕਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ। ਕੁਝ ਚੈਨਲਾਂ ਦੇ ਉੱਪਰ ਖਬਰ ਆਈ ਹੈ, ਜਿਹੜੇ ਕਰਮਜੀਤ ਕੋਟਕਪੂਰਾ ਨੌਜਵਾਨ ਭਾਰਤ ਸਭਾ ਦੇ ਆਗੂ ਹੈ, ਉਹਨਾਂ ਨੂੰ ਵੀ ਪੁਲਿਸ ਨੇ ਚੁੱਕਣ ਦੀ ਕੋਸ਼ਿਸ਼ ਕੀਤੀ ਹੈ। ਕਰਮਜੀਤ ਮਾਣੂਕੇ ਉਹਨਾਂ ਦਾ ਪਿੰਡ ਹੈ ਔਰ ਇਹ ਖਬਰ ਆਈ ਹੈ ਕਿ ਕਰਮਜੀਤ ਦੇ ਘਰ ਪੁਲਿਸ ਵੀ ਗਈ ਔਰ ਉਸ ਤੋਂ ਬਾਅਦ ਜਿਹੜਾ ਐਸਐਚਓ ਬਾਘਾ ਪੁਰਾਣਾ ਉਹਨੇ ਵੀ ਫੋਨ ਕਰਕੇ ਪੁੱਛਿਆ ਕਿ ਕਰਮਜੀਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤਾਂ ਨਹੀਂ ਜਾ ਰਿਹਾ, ਜੇ ਜਾ ਰਿਹਾ ਤਾਂ ਸਾਨੂੰ ਦੱਸੋ। ਇਹਦਾ ਫਿਰ ਮਤਲਬ ਕੀ ਹੈ? ਕਿ ਇਹਦਾ ਮਤਲਬ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੀ ਲੋਕਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਦੀਆਂ ਕੋਸ਼ਿਸ਼ਾਂ ਕਰਦੀ ਰਹੀ ਜਾਂ ਕਰਨਾ ਚਾਹੁੰਦੀ ਹੈ। ਤੇ ਇੱਕ ਪਾਸੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਤਾਂ ਇਸ ਮੁੱਦੇ ਤੇ ਲੋਕਾਂ ਦੇ ਨਾਲ ਆ, ਇੱਕ ਪਾਸੇ ਉਹ ਕਹਿੰਦੇ ਨੇ ਕਿ ਡੈਮੋਕ੍ਰੈਟਿਕ ਰਾਈਟ ਹੈ ਲੋਕਾਂ ਦਾ। ਹੈਰਾਨਗੀ ਦੀ ਗੱਲ, ਜਿਹੜੀ ਵੀ ਸਰਕਾਰ, ਜਿਹੜੀ ਵੀ ਪੁਲਿਸ ਲੋਕਾਂ ਦੇ ਧਰਨਿਆਂ ਮੁਜ਼ਾਹਰਿਆਂ ਵਾਰੀ ਬੈਰੀਕੇਡਿੰਗ ਕਰਕੇ ਜਾਂ ਘਰਾਂ 'ਚ ਲੋਕਾਂ ਨੂੰ ਚੱਕ ਕੇ ਜਾਂ ਡਾਂਗਾ ਨਾਲ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਉਹ ਸ਼ਰੇਆਮ ਸੰਵਿਧਾਨ ਦੀ ਉਲੰਘਣਾ ਕਰ ਰਹੀ ਹੈ। ਪਰਚਾ ਹੋਣਾ ਚਾਹੀਦਾ ਹੈ, ਅਦਾਲਤਾਂ ਨੂੰ ਸੁਓ ਮੋਟੋ ਨੋਟਿਸ ਲੈਣਾ ਚਾਹੀਦਾ ਹੈ, ਕਿਉਂਕਿ ਰਾਈਟ ਟੂ ਪ੍ਰੋਟੈਸਟ ਮਤਲਬ ਪ੍ਰਦਰਸ਼ਨ ਕਰਨ ਦਾ ਅਧਿਕਾਰ ਲੋਕਾਂ ਨੂੰ ਇਹ ਸੰਵਿਧਾਨ ਦਾ ਦਿੱਤਾ ਹੋਇਆ, ਸੰਵਿਧਾਨ ਦੇਸ਼ ਦਾ ਸਰਵਉੱਚ ਕਾਨੂੰਨ ਹੈ। ਤਾਂ ਫਿਰ ਸੰਵਿਧਾਨ ਅਦਾਲਤਾਂ ਤੋਂ ਵੀ ਉੱਪਰ ਹੈ, ਸੰਵਿਧਾਨ ਤਾਂ ਸੁਪਰੀਮ ਕੋਰਟ ਤੋਂ ਵੀ ਉੱਪਰ ਹੈ। ਹਰ ਇੱਕ ਨੂੰ ਸੰਵਿਧਾਨ ਦੇ ਮੁਤਾਬਕ ਚੱਲਣਾ ਪੈਂਦਾ। ਇਹ ਭਾਰਤ ਦਾ ਇੱਕ ਜਿਹੜੀ ਨਿਆਂ ਸੰਹਿਤਾ, ਨਿਆਂ ਪ੍ਰਣਾਲੀ ਹੈ। ਪਰ ਜਦੋਂ ਲੋਕਾਂ ਦੇ ਰਾਈਟ ਟੂ ਪ੍ਰੋਟੈਸਟ ਨੂੰ ਉਲੰਘਿਆ ਜਾਂਦਾ ਹੈ ਤਾਂ ਉਦੋਂ ਕਿਉਂ ਨਹੀਂ, ਸਰਕਾਰਾਂ ਨੇ ਤਾਂ ਨੋਟਿਸ ਲੈਣਾ ਨਹੀਂ, ਅਦਾਲਤਾਂ ਨੂੰ ਤਾਂ ਲੈਣਾ ਚਾਹੀਦਾ, ਕਿਉਂਕਿ ਲੋਕਾਂ ਦਾ ਪ੍ਰਦਰਸ਼ਨ ਕਰਨ ਦਾ, ਰੋਸ ਕਰਨ ਦਾ, ਵਿਖਾਵਾ ਕਰਨ ਦਾ ਇਹ ਇੱਕ ਬਹੁਤ ਵੱਡਾ ਅਧਿਕਾਰ ਆ ਤੇ ਇਸ ਨੂੰ ਕੁਚਲਣ ਦੀ ਕੋਸ਼ਿਸ਼ ਕਿਉਂ ਕੀਤੀ ਜਾਂਦੀ ਹੈ? ਤੇ ਹਮੇਸ਼ਾ ਹੀ ਜਦੋਂ ਵੀ ਕਿਤੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਬੇਰੁਜ਼ਗਾਰਾਂ ਦਾ, ਮੁਲਾਜ਼ਮਾਂ ਦਾ ਜਾਂ ਕਿਸੇ ਵੀ ਤਰ੍ਹਾਂ ਦੇ ਲੋਕਾਂ ਦਾ ਕੋਈ ਪ੍ਰਦਰਸ਼ਨ ਹੁੰਦਾ ਹੈ ਤਾਂ ਸਰਕਾਰਾਂ ਪੂਰਾ ਜ਼ੋਰ ਲਾ ਕੇ ਲੋਕਾਂ ਦੇ ਪ੍ਰਦਰਸ਼ਨ ਰੋਕਣ ਦੀ ਕੋਸ਼ਿਸ਼ ਕਰਦੀਆਂ ਨੇ। ਤਾਂ ਫਿਰ ਇੱਥੇ ਸਾਡੇ ਦੇਸ਼ ਦੀ ਨਿਆਂ ਪ੍ਰਣਾਲੀ ਨੂੰ ਆਪਣੇ ਆਪ ਸੁਓ ਮੋਟੋ ਨੋਟਿਸ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਇਹ ਲੋਕਾਂ ਦੇ ਅਧਿਕਾਰਾਂ ਨੂੰ ਕੁਚਲਣ ਦੀ ਗੱਲ ਹੈ। ਭਾਰਤ ਦੇ ਲੋਕਾਂ ਨੂੰ ਸੰਵਿਧਾਨ ਦੀ ਧਾਰਾ ਚੌਦਾਂ ਤੋਂ ਲੈ ਕੇ ਬੱਤੀ ਤੱਕ ਮੌਲਿਕ ਅਧਿਕਾਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਆਰਟੀਕਲ ਉੱਨੀ ਦੇ ਵਿੱਚ ਰਾਈਟ ਟੂ ਪ੍ਰੋਟੈਸਟ, ਪ੍ਰਦਰਸ਼ਨ ਕਰਨ ਦਾ, ਰੋਸ ਵਿਖਾਵਾ ਕਰਨ ਦਾ ਇਹ ਅਧਿਕਾਰ ਦਿੱਤਾ ਗਿਆ। ਪਰ ਹੁਣ ਜਦੋਂ ਉਹਦੀ ਉਲੰਘਣਾ ਹੁੰਦੀ ਹੈ ਤਾਂ ਇਹਦੇ ਉੱਪਰ ਕੋਈ ਚਰਚਾ ਬਹੁਤੀ ਹੋ ਨਹੀਂ ਰਹੀ। ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਲੋਕਾਂ ਨੇ ਬਹੁਤ ਵੱਡਾ ਏਕਾ ਵੀ ਦਿਖਾਇਆ, ਜੁਰਤ ਵੀ ਦਿਖਾਈ ਹੈ ਔਰ ਦਿੱਲੀ ਵਰਗਾ ਮਾਹੌਲ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲਿਆ। ਮੈਂ ਤਾਂ ਹੈਰਾਨ ਆ ਕਿ ਜਦੋਂ ਇਹ ਪਤਾ ਹੈ ਕਿ ਲੋਕ ਹੜ੍ਹ ਬਣ ਕੇ ਵਗ ਆਉਣ ਤੇ ਫਿਰ ਰੋਕੇ ਨਹੀਂ ਜਾਣੇ, ਤਾਂ ਫਿਰ ਕਿਉਂ ਸਰਕਾਰਾਂ ਇਹ ਬਚਕਾਨਾ ਹਰਕਤਾਂ ਕਰਦੀਆਂ ਨੇ ਕਿ ਜਦੋਂ ਤੱਕ ਲੋਕ ਸ਼ਾਂਤਮਈ ਹੁੰਦੇ ਨੇ ਔਰ ਉਹ ਸ਼ਾਂਤੀ ਨਾਲ ਪ੍ਰੋਟੈਸਟ ਕਰਨ ਆ ਰਹੇ ਹੁੰਦੇ ਨੇ, ਉਦੋਂ ਵੀ ਉਹਨਾਂ ਨੂੰ ਰੋਕ ਕੇ ਰੌਲਾ ਵੱਡਾ ਕਿਉਂ ਕਰ ਲਿਆ ਜਾਂਦਾ? ਇਹ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰਾਂ ਆਪ ਦਾ ਵੀ ਨੁਕਸਾਨ ਕਰਾਉਂਦੀਆਂ ਨੇ। ਜੇ ਉਹਨਾਂ ਕੋਈ ਗੱਲ ਐਡੀ ਹੈ ਤੇ ਉਹਨੂੰ ਆਪੇ ਐਡੀ ਕਰ ਲੈਂਦੇ ਨੇ ਜਦੋਂ ਲੋਕਾਂ ਨੂੰ ਰੋਕਿਆ ਜਾਂਦਾ। ਜਦੋਂ ਕਿ ਵੱਡੀ ਗਿਣਤੀ ਜਦੋਂ ਲੋਕ ਆ ਰਹੇ ਹੋਣ ਉਦੋਂ ਰੋਕਿਆ ਨਹੀਂ ਜਾ ਸਕਦਾ। ਤੇ ਫਿਰ ਜਿੱਥੇ ਕਿਤੇ ਲੋਕ ਅੱਗੇ ਵਧਦੇ ਨੇ, ਪੁਲਿਸ ਅੱਗੋਂ ਜੇ ਡਾਂਗਾਂ ਮਾਰਦੀ ਹੈ, ਜੇ ਪੁਲਿਸ ਡਾਂਗਾਂ ਨਾਲ ਰੋਕਦੀ ਹੈ ਤਾਂ ਲੋਕ ਉਹ ਰੋਕ ਤੋੜ ਕੇ ਲੰਘਦੇ ਨੇ। ਤਾਂ ਫਿਰ ਭਾਵੇਂ ਡਾਂਗਾਂ ਪੁਲਿਸ ਨੇ ਮਾਰੀਆਂ ਹੋਣ ਤੇ ਪਰਚੇ ਲੋਕਾਂ ਤੇ ਕਰ ਦਿੱਤੇ ਜਾਂਦੇ ਨੇ ਵੀ ਇਹਨਾਂ ਨੇ ਆਹ ਕਰਤਾ, ਉਹ ਕਰਤਾ। ਕੀ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ, ਲੋਕਾਂ ਦਾ ਲੋਕਤੰਤਰਕ ਅਧਿਕਾਰ ਨਹੀਂ ਹੈ ਪ੍ਰਦਰਸ਼ਨ ਕਰਨਾ? ਇਹ ਇੱਕ ਬਹੁਤ ਵੱਡਾ ਸਵਾਲ ਅੱਜ ਦੀ ਤਰੀਕ ਦੇ ਵਿੱਚ ਖੜ੍ਹਾ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।